ਸਤਿ ਸ਼੍ਰੀ ਅਕਾਲ ਦੋਸਤੋ, Dr.Sukhwinder Singh Gill ਚੈਨਲ ਤੇ ਤੁਹਾਡਾ ਸਵਾਗਤ ਆ। ਅੱਜ ਦੀ ਆਪਣੀ ਵੀਡੀਓ ਦਾ ਵਿਸ਼ਾ ਵਾ ਗੂੰਦ ਕਤੀਰਾ। ਗੂੰਦ ਕਤੀਰਾ ਸਾਨੂੰ ਗਰਮੀਆਂ ਵਿੱਚ ਸਭ ਨੂੰ ਜ਼ਰੂਰ ਲੈਣਾ ਚਾਹੀਦਾ ਵਾ। ਆਪ ਵੀ ਖਾਓ, ਬੱਚਿਆਂ ਨੂੰ ਵੀ ਖਿਲਾਓ। ਬਹੁਤ ਵਧੀਆ ਵਰਦਾਨ ਆ ਗਰਮੀਆਂ ਵਿੱਚ ਆਪਣੇ ਲਈ ਇਹ। ਜੇ ਕਿਸੇ ਨੂੰ ਕਬਜ਼ ਦੀ ਸਮੱਸਿਆ, ਪੁਰਾਣੀ ਕਬਜ਼ ਦੀ ਸਮੱਸਿਆ ਦੂਰ ਕਰਦਾ। ਜੇ ਕਿਸੇ ਭਰਾ ਨੂੰ ਬਵਾਸੀਰ ਸੰਬੰਧੀ ਕੋਈ ਸ਼ਿਕਾਇਤ ਆ ਤਾਂ ਤੁਸੀਂ ਇਹਦੀ ਵਰਤੋਂ ਕਰ ਸਕਦੇ ਹੋ। ਰਾਤ ਨੂੰ ਕੋਰੇ ਕੁੱਜੇ ਵਿੱਚ ਇੱਕ ਚਮਚਾ ਭਿਉਂ ਕੇ ਰੱਖ ਲਓ। ਸਵੇਰੇ ਉੱਠ ਕੇ ਕੌਲੀ 'ਚ ਕੱਢ ਕੇ ਇਹਨੂੰ ਅੱਧਾ ਨਿੰਬੂ ਨਿਚੋੜ ਕੇ ਅਤੇ ਉਹਦੇ ਵਿੱਚ ਧਾਗੇ ਵਾਲੀ ਮਿਸ਼ਰੀ ਮਿਲਾ ਕੇ ਇਹਦੀ ਵਰਤੋਂ ਕਰ ਸਕਦੇ ਹੋ। ਦੋਸਤੋ, ਇਹ 'ਚ ਫਾਈਬਰ ਦੀ ਮਾਤਰਾ ਵਧੀਆ ਹੋਣ ਕਰਕੇ ਕਿਸੇ ਨੂੰ ਮੋਟਾਪੇ ਸੰਬੰਧੀ ਕੋਈ ਸ਼ਿਕਾਇਤ ਆ, ਉਹ ਵੀ ਇਹ ਤੁਹਾਡੀ ਦੂਰ ਕਰਦਾ ਵਾ। ਮੋਟਾਪਾ ਘਟਾਉਣ ਵਿੱਚ ਤੁਹਾਡੇ ਲਈ ਸਹਾਈ ਹੁੰਦਾ। ਤੁਸੀਂ ਇਹਨੂੰ ਖੁਰਾਕ ਵਿੱਚ ਸ਼ਾਮਲ ਕਰੋ ਅਤੇ ਇਹ ਇੱਕ ਵਾਰੀ ਖਾਧੇ ਤੇ ਤੁਹਾਡੀ ਕਿੰਨਾ ਚਿਰ ਤੁਹਾਨੂੰ ਭੁੱਖ ਨਹੀਂ ਲੱਗਦੀ, ਉਹਦੇ ਲਈ ਤੁਹਾਨੂੰ ਮੋਟਾਪਾ ਘਟਾਉਣ ਵਿੱਚ ਤੁਹਾਡੀ ਮਦਦ ਕਰਦਾ ਇਹ। ਬਾਕੀ ਜਿਹੜੇ ਬੱਚੇ ਇਹਨੂੰ ਤਾਕਤ ਦੇ ਤੌਰ 'ਤੇ ਵਰਤੋਂ ਕਰਨੀ ਚਾਹੁੰਦੇ ਨੇ, ਉਹ ਇਹਦੇ ਵਿੱਚ ਦੁੱਧ ਪਾ ਕੇ ਇਹਦੀ ਵਰਤੋਂ ਕਰ ਸਕਦੇ ਨੇ। ਕੈਲਸ਼ੀਅਮ, ਫੋਲਿਕ ਐਸਿਡ ਅਤੇ ਪ੍ਰੋਟੀਨ ਦੀ ਮਾਤਰਾ ਭਰਪੂਰ ਹੋਣ ਕਰਕੇ ਤੁਹਾਡੇ ਸਰੀਰ ਨੂੰ ਇਹ ਬਲ ਦਿੰਦਾ ਵਾ। ਇਹਦੇ ਵਿੱਚ ਵਿਟਾਮਿਨ ਸੀ ਦੀ ਵਧੀਆ ਮਾਤਰਾ ਹੋਣ ਕਰਕੇ ਇਹ ਤੁਹਾਡੀ ਇਮਿਊਨਿਟੀ ਨੂੰ ਸਟਰੋਂਗ ਕਰਦਾ ਵਾ ਅਤੇ ਵਾਇਰਲ ਬੁਖਾਰ ਤੋਂ ਤੁਹਾਨੂੰ ਬਚਾਉਂਦਾ ਇਹ। ਬਾਕੀ ਜਿਹੜੇ ਬੱਚਿਆਂ ਨੂੰ ਲੂ ਲੱਗ ਜਾਂਦੀ ਆ, ਜਿਵੇਂ ਪਿੱਤ ਹੋ ਜਾਂਦੀ ਆ, ਫਿਣਸੀਆਂ ਹੋ ਜਾਂਦੀਆਂ ਨੇ, ਉਹ ਤੁਸੀਂ ਇਹਦੀ ਵਰਤੋਂ ਕਰ ਸਕਦੇ ਹੋ। ਹਰ ਇੱਕ ਤਰ੍ਹਾਂ ਦੀ ਗਰਮੀ ਦੂਰ ਕਰਦਾ ਇਹ। ਆਪਣੇ ਸਰੀਰ 'ਚੋਂ ਸੇਕ ਨਿਕਲ ਆਵੇ, ਹੱਥਾਂ ਪੈਰਾਂ 'ਚੋਂ ਸੇਕ ਨਿਕਲਦਾ, ਪਿਸ਼ਾਬ ਲੱਗ ਕੇ ਆਉਣ ਲੱਗ ਜਾਵੇ, ਉਹ ਉਹਦੀ ਸਮੱਸਿਆ ਤੋਂ ਨਿਜਾਤ ਪਾਇਆ ਜਾ ਸਕਦਾ। ਮਤਲਬ ਗਰਮੀ ਸੰਬੰਧੀ ਕੋਈ ਵੀ ਸਮੱਸਿਆ ਇਹਨੂੰ ਖਾਣ ਨਾਲ ਤੁਹਾਡੀ ਠੀਕ ਹੁੰਦੀ ਹੈ। ਜਿਹੜੇ ਬੱਚਿਆਂ ਨੂੰ ਸਪਨ ਦੋਸ਼ ਧਾਤ ਦੀ ਸਮੱਸਿਆ ਵਾ, ਉਹਨਾਂ ਨੂੰ ਇਹਦੀ ਵਰਤੋਂ ਜ਼ਰੂਰ ਕਰਨੀ ਚਾਹੀਦੀ ਆ। 5-7 ਦਿਨ ਵਰਤੋਂ ਕਰੋ, ਫਿਰ ਥੋੜ੍ਹਾ ਚਿਰ ਬ੍ਰੇਕ ਪਾ ਕੇ ਵਿੱਚ ਫਿਰ 5-7 ਦਿਨ ਵਰਤੋਂ ਕਰੋ। ਮਤਲਬ ਗਰਮੀਆਂ ਗਰਮੀਆਂ ਇਹਨੂੰ ਲਗਾਤਾਰ ਸਭ ਨੂੰ ਖਾਣਾ ਚਾਹੀਦਾ ਵਾ ਅਤੇ ਜਦੋਂ ਬਰਸਾਤਾਂ ਦਾ ਸੀਜ਼ਨ ਆ ਜਾਵੇ, ਉਦੋਂ ਇਹਨੂੰ ਬੰਦ ਕਰ ਦੇਣਾ ਚਾਹੀਦਾ। ਗਰਮੀਆਂ ਗਰਮੀਆਂ ਦੀ ਵਰਤੋਂ ਜ਼ਰੂਰ ਕਰੋ। ਧੰਨਵਾਦ।